ਮੈਂ ਅਜੇ ਸਿੰਗਲਾ ਜੀ, ਸ਼੍ਰੀ ਰਾਧਾ ਰਾਣੀ ਪ੍ਰਭਾਤ ਫੇਰੀ ਮੰਡਲ, ਜੋ ਕਿ ਅਸੀਂ 2014 ਤੋਂ ਪ੍ਰਭਾਤ ਫੇਰੀ ਕਰਦੇ ਆ ਰਹੇ ਹਾਂ। ਅਸੀਂ ਹਰ ਗਲੀ ਦੇ ਵਿੱਚ, ਹਰ ਨਗਰ ਦੇ ਵਿੱਚ, ਤਪਾ ਮੰਡੀ ਦੇ ਵਿੱਚ ਪ੍ਰਭਾਤ ਫੇਰੀ ਕਰਦੇ ਹਾਂ। ਇਸ ਵਜੋਂ ਐਡਵੋਕੇਟ ਸ਼੍ਰੀ ਜਨਕ ਰਾਜ ਗਾਰਗੀ ਜੀ ਨੇ ਸਾਨੂੰ ਸਨਮਾਨ ਰੂਪ ਦੇ ਵਿੱਚ ਭੇਟ ਦਿੱਤੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼੍ਰੀ ਰਾਧਾ ਰਾਣੀ ਪ੍ਰਭਾਤ ਫੇਰੀ ਮੰਡਲ ਵੱਲੋਂ ਸਾਰੀ ਹੀ ਮੰਡੀ ਨਿਵਾਸੀਆਂ ਨੂੰ, ਸਾਰੇ ਭਗਤਾਂ ਨੂੰ ਹੋਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਤੇ ਸਭ ਨੂੰ ਬਹੁਤ ਬਹੁਤ ਵਧਾਈ। ਮੇਰੀ ਰਾਧਾ ਰਾਣੀ ਸਭ ਦੇ ਜੀਵਨ ਵਿੱਚ ਖੁਸ਼ੀਆਂ ਭਰੇ, ਰੰਗ ਭਰੇ, ਉਹਨਾਂ ਅੱਗੇ ਹੀ ਅਰਦਾਸ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਸ਼੍ਰੀ ਰਾਧਾ ਰਾਣੀ ਪ੍ਰਭਾਤ ਫੇਰੀ ਮੰਡਲ ਤਪਾ ਵੱਲੋਂ ਇਹ ਪ੍ਰਭਾਤ ਫੇਰੀ ਨਿਕਾਲੀ ਜਾਂਦੀ ਹੈ ਜੀ। ਐਤਵਾਰ, ਮੰਗਲਵਾਰ, ਬੁੱਧਵਾਰ ਔਰ ਸਪੈਸ਼ਲ ਪ੍ਰਭਾਤ ਫੇਰੀ ਜੋ ਅਸੀਂ ਸ਼ੁਰੂ ਕੀਤੀ ਹੈ ਜੀ, ਹਰੇਕ ਸ਼ਨੀਵਾਰ ਨੂੰ ਸੂਰਿਆ ਸਿੰਘ ਕਲੋਨੀ ਦੇ ਵਿੱਚੋਂ ਪ੍ਰਭਾਤ ਫੇਰੀ ਕੱਢੀ ਜਾਇਆ ਕਰੇਗੀ ਜੀ। ਸਾਰੇ ਹੀ ਮੰਡੀ ਨਿਵਾਸੀਆਂ ਨੂੰ, ਪ੍ਰਭੂ ਪ੍ਰੇਮੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਪ੍ਰਭਾਤ ਫੇਰੀ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਇਆ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਕਰਦੇ ਹਾਂ ਕਿ ਜੋ ਕਿ ਸੂਰਿਆ ਸਿਟੀ ਦੇ ਵਿੱਚ ਅਸੀਂ ਨਵੀਂ ਪ੍ਰਭਾਤ ਫੇਰੀ ਸ਼ੁਰੂ ਕੀਤੀ ਹੈ, ਹਰ ਸ਼ਨੀਵਾਰ ਤੋਂ ਸੂਰਿਆ ਸਿਟੀ ਦੇ ਵਿੱਚ ਪ੍ਰਭਾਤ ਫੇਰੀ ਕੱਢੀ ਜਾਇਆ ਕਰੇਗੀ ਜੀ। ਔਰ ਸ਼੍ਰੀ ਪੰਚਾਇਤੀ ਮੰਦਰ ਗਲੀ ਨੰਬਰ 5 ਦੇ ਵਿੱਚੋਂ ਇਹ ਪ੍ਰਭਾਤ ਫੇਰੀ ਬੁੱਧਵਾਰ ਔਰ ਸ਼ੁੱਕਰਵਾਰ ਔਰ ਐਤਵਾਰ ਨੂੰ ਸਵੇਰੇ 5:30 ਵਜੇ ਸ਼ੁਰੂ ਹੋ ਕੇ ਤਪਾ ਮੰਡੀ ਦੇ ਵੱਖ-ਵੱਖ ਗਲੀ ਮੁਹੱਲਿਆਂ ਦੇ ਵਿੱਚੋਂ ਹੁੰਦੀ ਹੋਈ ਵਾਪਸ ਸ਼੍ਰੀ ਪੰਚਾਇਤੀ ਮੰਦਰ ਗਲੀ ਨੰਬਰ 5 ਦੇ ਵਿੱਚ ਸਮਾਪਤ ਕੀਤੀ ਜਾਂਦੀ ਹੈ ਜੀ।